ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਪਿਛਲੇ ਵੀਹ ਪੱਚੀ ਸਾਲਾਂ ਤੋਂ ਸਾਡੇ ਨਜ਼ਦੀਕ ਇੱਕ ਛੱਪੜੀ ਪੈਂਦੀ ਹੈ, ਇੱਧਰ ਨੂੰ ਗਾਹਾਂ ਵਾਲੇ ਪਾਸੇ ਨੂੰ ਆਹ ਨਾਲੀ ਹੈ ਜਿਹੜੀ ਇਹ ਛੱਪੜੀ ਨੂੰ ਜਾਂਦੀ ਹੈ। ਤੇ ਬਹੁਤ ਸਾਰੇ ਜਾਣੇ ਕਿ ਜਿਨ੍ਹਾਂ ਨੂੰ ਆਪਣੇ ਸਰੀਰ ਬਾਰੇ ਨਹੀਂ ਜਾਂ ਦੇਸ਼ ਬਾਰੇ ਕੋਈ ਪਤਾ ਨਹੀਂ, ਜਿਨ੍ਹਾਂ ਦਾ ਕੰਮ ਨਸ਼ੇ ਖਾਣੇ, ਵੋਟਾਂ ਸਮੇਂ ਪੈਸੇ ਲੈਣੇ, ਵੋਟਾਂ ਸਮੇਂ ਸ਼ਰਾਬ ਦੀ ਪਿਆਲੀ ਵਿੱਚ ਡੁੱਬ ਕੇ ਵੋਟਾਂ ਪਾਉਣੀਆਂ, ਉਹ ਲੋਕ ਕੀ ਮੰਗ ਕਰ ਰਹੇ ਹੈ? ਕਹਿੰਦੇ ਜੀ ਛੱਪੜੀ ਬੰਦ ਕਰ ਦਿਓ। ਤੇ ਛੱਪੜੀ ਬੰਦ ਕਰਨ ਤੋਂ ਪਹਿਲਾਂ ਹੀ ਇਹ ਹਾਲਾਤ ਹੋਏ ਪਏ ਆ। ਅਸੀਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਹਜੇ ਤਾਂ ਛੱਪੜੀ ਬੰਦ ਵੀ ਨਹੀਂ ਹੋਈ, ਜਿਹੜੇ ਲੋਕ ਕਹਿੰਦੇ ਛੱਪੜੀ 'ਚ ਪਾਰਕਾਂ ਬਣਾ ਦਿਓ, ਫਿਰ ਇਸ ਦੀ ਜ਼ਿੰਮੇਵਾਰੀ ਕੌਣ ਲਊਗਾ ਨਾਲੀਆਂ ਨਾਲੇ ਸਾਫ਼ ਕਰਨ ਦੀ? ਹਜੇ ਤਾਂ ਛੱਪੜੀ ਬੰਦ ਵੀ ਨਹੀਂ ਹੋਈ। ਆਹ ਵੇਖ ਸਕਦੇ ਆ, ਅਸੀਂ ਪਿਛਲੇ ਪੱਚੀ ਸਾਲਾਂ ਤੋਂ ਇਹ ਆਵਾਜ਼ ਬੁਲੰਦ ਕਰ ਰਹੇ ਹਾਂ ਵੀ ਜੇ ਛੱਪੜੀਆਂ ਬੰਦ ਹੋ ਗਈਆਂ ਤਾਂ ਰੱਬ ਨੇ, ਪ੍ਰਮਾਤਮਾ ਨੇ ਸਾਡੀ ਸੁਣ ਲਈ ਕਿ ਪਹਿਲਾਂ ਹੀ ਇਹ ਹਾਲਾਤ ਬਣ ਗਏ। ਅਸੀਂ ਇਹਨਾਂ ਜਿਉਂਦੇ ਜਿਉਂਦੇ ਇਹਨਾਂ ਲੋਕਾਂ ਨੂੰ ਸਵਾਲ ਪੁੱਛਾਂਗੇ ਵੀ ਆਹ ਵੇਖੋ ਲੋਕੋ, ਅਸੀਂ ਗਲਤ ਨਹੀਂ, ਤੁਸੀਂ ਗਲਤ ਆ। ਜਦੋਂ ਤੁਹਾਨੂੰ ਇਹ ਨਹੀਂ ਪਤਾ ਵੀ ਅਸੀਂ ਸੰਵਿਧਾਨ ਦੇ ਉਲਟ ਵੋਟਾਂ ਪਾਉਂਦੇ ਆ, ਤੁਹਾਨੂੰ ਇਹ ਨਹੀਂ ਪਤਾ ਵੀ ਵੋਟ ਦੇ ਪੈਸੇ ਲੈਣੇ ਗੁਨਾਹ ਹੈ, ਤੁਹਾਨੂੰ ਇਹ ਨਹੀਂ ਪਤਾ ਵੀ ਜਿਹੜੀ ਸਾਡੇ ਸੰਵਿਧਾਨ ਦੀ ਮਰਜ਼ਾਦਾ ਅਸੀਂ ਉਹਨੂੰ ਤੋੜ ਰਹੇ ਹਾਂ। ਜਦੋਂ ਤੁਹਾਨੂੰ ਸੰਵਿਧਾਨ ਦੀ ਮਰਜ਼ਾਦਾ ਦਾ ਨਹੀਂ ਪਤਾ ਤੇ ਤੁਹਾਨੂੰ ਪੰਜਾਬ ਤੇ ਪੰਜਾਬ ਦੀਆਂ ਗਲੀਆਂ ਤੇ ਪੰਜਾਬ ਦੇ ਛੱਪੜ ਛੱਪੜੀਆਂ ਬਾਰੇ ਕੀ ਪਤਾ ਹੋ ਸਕਦਾ ਹੈ? ਤੁਹਾਨੂੰ ਆਪਣੇ ਅਧਿਕਾਰਾਂ ਦਾ ਨਹੀਂ ਪਤਾ ਵੀ ਸਾਡਾ ਅਧਿਕਾਰ ਕੀ ਆ। ਵੋਟ ਵੇਚਣੀ ਅਧਿਕਾਰ ਨਹੀਂ, ਵੋਟ ਮੁਫਤ ਪਾਉਣੀ ਸਾਡਾ ਅਧਿਕਾਰ ਹੈ। ਤਾਂ ਅਸੀਂ ਇਹ ਦੱਸਣਾ ਚਾਹੁੰਦੇ, ਉਹ ਲੋਕ ਮੰਗਾਂ ਕਰ ਰਹੇ ਹੈ ਜਿਹੜੇ ਵੋਟਾਂ ਸਮੇਂ ਵਿਕਣ ਵਾਲੇ, ਪਿਆਲੀ ਵਿੱਚ ਡੁੱਬਣ ਵਾਲੇ, ਸ਼ਰਾਬਾਂ ਪੀਣ ਵਾਲੇ, ਨਸ਼ੇੜੀ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਤਬਾਹ ਕਰਤਾ। ਅਸੀਂ ਪੁੱਛਣਾ ਚਾਹੁੰਦੇ ਹਨ, ਆਹ ਤੁਸੀਂ ਦੇਖ ਸਕਦੇ ਹੋ। ਤਾਂ ਅਸੀਂ ਦੱਸਣਾ ਚਾਹੁੰਦੇ ਕਿ ਅਸੀਂ ਬੜੇ ਲੰਮੇ ਸਮੇਂ ਦੇ ਕਹਿ ਰਹੇ ਸੀ ਕਿ ਜੇ ਤੁਸੀਂ ਇਹ ਛੱਪੜੀ ਨੂੰ ਬੰਦ ਕਰ ਲਿਆ ਤਾਂ ਇਹ ਹਾਲਾਤ ਇਹਦੇ ਆਹ ਹੋ ਜਾਣਗੇ, ਪਰ ਅਸੀਂ ਵਿਖਾ ਰਹੇ ਹਾਂ। ਜਦੋਂ ਸਾਬਕੀ ਸਰਪੰਚ ਪਰਮਜੀਤ ਕੌਰ ਨੇ ਗਲੀ ਬਣਾਈ ਤੇ ਅਸੀਂ ਆਪਦੇ ਘਰ ਤੋਂ ਲੈ ਕੇ ਦੋ ਸਾਲ ਛੱਪੜੀ ਤੱਕ ਨਾਲੀ ਸਾਫ਼ ਕਰਦੇ ਰਹੇ, ਪਰ ਕੁਝ ਸ਼ਰਾਰਤੀ ਤੱਤ ਲੋਕ ਪਿੰਡਾਂ ਵਿੱਚ ਹੁੰਦੇ ਆ ਜਿਨ੍ਹਾਂ ਨੇ ਛੱਪੜੀ ਵਿੱਚ ਕੂੜਾ ਸਿੱਟਣਾ ਸ਼ੁਰੂ ਕਰਵਾਇਆ, ਛੱਪੜੀ ਨੂੰ ਬੰਦ ਕਰਾਉਣਾ ਸ਼ੁਰੂ ਕਰਵਾਇਆ। ਤੇ ਅਸੀਂ ਦੱਸਣਾ ਚਾਹੁੰਦੇ ਆਹ ਹਾਲਾਤ ਬਣ ਗਏ। ਅਸੀਂ ਤਿੰਨ ਸਾਲ ਆਪਦੇ ਘਰ ਤੋਂ ਲੈ ਕੇ ਨਾਲੀ ਨੂੰ ਸਾਫ਼ ਕਰਦੇ ਰਹੇ ਵੀ ਸਾਨੂੰ ਸਰਕਾਰ ਨੇ ਗ੍ਰਾਂਟ ਦਿੱਤੀ, ਸਾਬਕੀ ਸਰਪੰਚ ਪਰਮਜੀਤ ਕੌਰ ਨੇ ਬਹੁਤ ਵਧੀਆ ਸਾਨੂੰ ਗਲੀ ਬਣਾ ਕੇ ਦਿੱਤੀ ਸੀ। ਉਦੋਂ ਬਾਅਦ ਦੂਜੀ ਜਾਣੇ ਕਿ ਪੰਚਾਇਤ ਆਈ, ਇਦੋਂ ਜਿਹੜੀ ਸਾਬਕੀ ਪੰਚਾਇਤ ਆ ਉਹਨੇ ਚਲੋ ਇੰਟਰਲੌਕ ਲਾਤੀ, ਉਹਨੇ ਵੀ ਮਾੜਾ ਨਹੀਂ ਕਰਿਆ, ਚਲੋ ਵਧੀਆ ਇੰਟਰਲੌਕ ਲਾਤੀ, ਵਧੀਆ ਜਾਣੇ ਕਿ ਉਹਨਾਂ ਨੇ ਗਲੀ ਬਣਾ ਕੇ ਦਿੱਤੀ ਸਾਨੂੰ। ਹੁਣ ਸਾਂਭਣਾ ਤਾਂ ਸਾਡਾ ਫਰਜ਼ ਬਣਦਾ ਹੀ ਨਾ। ਉਦੋਂ ਬਾਅਦ ਇੱਥੇ ਸਾਡੇ ਜ਼ਿਮੀਂਦਾਰ ਭਾਈ ਹੈ, ਆਹ ਰੂੜੀ ਆ ਉਹਨਾਂ ਦੀ, ਤੇ ਇਸ ਰੂੜੀ ਨੂੰ ਸਾਡੇ ਵਿਹੜੇ ਵਾਲੇ ਜੜ ਵੱਢ ਦਿੰਦੇ ਆ। ਇਹਨਾਂ ਦੀ ਰੂੜੀ ਵਧੀਆ, ਗੋਹਾ ਗਾਹਾ ਵਧੀਆ ਹੁੰਦਾ, ਪਰ ਇਹ ਹੰਭ ਗਏ ਲੋਕਾਂ ਨੂੰ ਕਹਿ ਕਹਿ ਕੇ, ਪਰ ਲੋਕ ਨਹੀਂ ਬਾਜ ਆਏ। ਆਖਰ ਆਹ ਨਾਲੀ ਭਰੀ ਪਈ ਹੈ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਘਰ ਦੇ ਵਿੱਚੋਂ ਪਾਣੀ ਡੁੱਲਿਆ, ਅਸੀਂ ਨਾਲੀਆਂ ਵਿੱਚ ਹੀ ਕੂੜਾ ਸਿੱਟੀ ਜਾਂਦੇ ਆ। ਆਹ ਤੁਸੀਂ ਦੇਖ ਸਕਦੇ ਆ, ਕੋਈ ਮਤਲਬ ਪਿੰਡਾਂ ਦੀਆਂ ਪੰਚਾਇਤਾਂ ਨੇ ਗੌਰ ਹੀ ਨਹੀਂ ਕਰੀ, ਇਹਨਾਂ ਲੋਕਾਂ ਤੇ ਧਿਆਨ ਨਹੀਂ ਦਿੱਤਾ ਵੀ ਅਸੀਂ ਇਹਨਾਂ ਲੋਕਾਂ ਨੂੰ ਸਮਝਾਈਏ, ਮਹਿਕਮੇ ਆਉਣ ਪਿੰਡਾਂ ਦੇ ਵਿੱਚ ਸਕੰਜੇ ਕਸਣ। ਆਹ ਤੁਸੀਂ ਦੇਖ ਸਕਦੇ ਆ, ਇੱਥੇ ਨਾਲੀ 'ਚ ਹੀ ਸਿੱਟ ਕੇ ਮੁੜ ਜਾਂਦੀਆਂ।
ਆਹ ਵੇਖ ਸਕਦੇ ਆ। ਤੇ ਜਦੋਂ ਆਪਦੇ ਬੂਥੜ ਸਵਾਰਨੇ ਹੋਣ ਵਿਆਹ ਸ਼ਾਦੀ ਮੌਕੇ, ਉਦੋਂ ਨਹੀਂ ਕੋਈ ਕਸਰ ਛੱਡਦੀਆਂ। ਉਦੋਂ ਤਾਂ ਇਹ ਕਹਿ ਦਿੰਦੀਆਂ ਵੀ ਵਿਆਹ ਸ਼ਾਦੀ ਤੇ ਅਸੀਂ ਇਹੋ ਜਿਹੇ ਸੂਟ ਪਾ ਕੇ ਜਾਣੇ ਆ ਜਿਹੜੇ ਸਾਨੂੰ ਹੀ ਵੇਖੀ ਜਾਣ। ਤੇ ਆਹ ਤੁਸੀਂ ਦੇਖ ਸਕਦੇ ਆ, ਇਹ ਸਾਡੇ ਜ਼ਿਮੀਂਦਾਰ ਭਾਈਆਂ ਦੀ ਰੂੜੀ ਵੀ ਇਹਨਾਂ ਨੇ ਬਰਬਾਦ ਕਰਤੀ। ਆਖਰ ਆਹ ਤੁਸੀਂ ਹਾਲਾਤ ਵੇਖ ਸਕਦੇ ਆ। ਤੇ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਕੀ ਤੁਸੀਂ ਇਹੋ ਜਿਹੇ ਹਾਲਾਤਾਂ ਵਿੱਚ ਰਹਿਣਾ ਚਾਹੋਗੇ? ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਨਰਕ ਬਣਾਤਾ ਇਹਨਾਂ ਨੇ। ਤੇ ਜਿਹੜੇ ਛਪੜੀ ਨੂੰ ਬੰਦ ਕਰਨ ਦੀਆਂ ਗੱਲਾਂ ਕਰਦੇ ਆ, ਬੈਠੋ ਇੱਕ ਦਿਨ ਥੜੇ ਤੇ ਸਾਡੇ ਨਾਲ। ਛਪੜੀ ਬੰਦ ਕਰਨ ਤੋਂ ਪਹਿਲਾਂ ਹੀ ਇਹ ਹਾਲਾਤ ਹੋ ਗਏ, ਬਾਅਦ ਵਿੱਚ ਕੀ ਹੋਣਗੇ? ਹਜੇ ਤਾਂ ਛਪੜੀ ਬੰਦ ਵੀ ਨਹੀਂ ਹੋਈ। ਥੜਾ ਕਿੰਨਾ ਵਧੀਆ ਬਣਾਇਆ ਉਹਦੇ ਤੇ ਬੈਠ ਸਕਦੇ ਆ, ਪਰ ਨਾ ਜੀ, ਇੱਥੇ ਪਾਰਕ ਚਾਹੀਦੀ ਆ, ਉੱਥੇ ਛਪੜੀ ਬੰਦ ਕਰ ਦਿਓ, ਉੱਥੇ ਆਹ ਕੁਝ ਕਰ ਦਿਓ। ਤੋਲੇ ਦੀ ਜੀਭ ਬੈਠੇ ਹਿਲਾਈ ਜਾਂਦੇ ਰਹਿੰਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣਾਤੇ ਇਹਨਾਂ ਨੇ। ਸਾਨੂੰ ਸਰਕਾਰਾਂ ਨੇ ਗਰਾਂਟਾਂ ਦਿੱਤੀਆਂ, ਗਲੀਆਂ ਬਣਾ ਕੇ ਦਿੱਤੀਆਂ ਤੇ ਸਾਡੇ ਘਰ ਤੋਂ ਗਾਹਾਂ ਆਹ ਹਾਲਾਤ ਬਣ ਗਏ, ਕਿਉਂਕਿ ਕੋਈ ਗੌਰ ਹੀ ਨਹੀਂ ਕਰਦਾ। ਹੁਣ ਮੰਨ ਕੇ ਚੱਲੋ ਇੱਕ ਗਲੀ ਦੇ ਉੱਤੇ ਕੋਈ ਚਾਲੀ ਘਰ ਲੱਗਦੇ ਆ, ਦੋ ਘਰ ਕਿਵੇਂ ਸਾਫ਼ ਕਰਨਗੇ? ਦੋ ਮਤਲਬ ਵੀ ਉਹਦਾ ਕੀ ਹੱਲ ਕਰਨਗੇ? ਇਸ ਵਾਸਤੇ ਜਿਹੜੇ ਸਾਡੇ ਲੋਕ ਐ, ਇਹ ਇੰਨੇ ਕੁ ਮਾੜੇ ਹੋ ਗਏ ਸਾਡੇ, ਖਾਸ ਕਰਕੇ ਸਾਡਾ ਗਰੀਬ ਭਾਈਚਾਰਾ। ਇਸ ਰੂੜੀ ਦੇ ਉੱਤੇ ਸਾਡੇ ਗਰੀਬਾਂ ਦਾ ਜ਼ਿਆਦਾ ਗੰਦ ਆਉਂਦਾ ਹੈ। ਇਹ ਕਹਿ ਕਹਿ ਕੇ ਹੰਭ ਗਏ ਤੇ ਪਰ ਲੋਕ ਬਾਜ ਨਹੀਂ ਆਏ, ਕਿਉਂਕਿ ਪੰਚਾਇਤਾਂ ਨੇ ਗੌਰ ਹੀ ਨਹੀਂ ਕਰੀ, ਸਕੰਜਾ ਨਹੀਂ ਪੰਚਾਇਤਾਂ ਨੇ ਕਸਿਆ। ਆਹ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣ ਗਏ। ਇਹ ਸਾਡਾ ਗਰੀਬਾਂ ਦਾ ਗੰਦ ਆ ਸਾਰਾ। ਤੇ ਤੜਕੇ ਜਿਹੜਾ ਪਾਣੀ ਹੈ, ਜਿਹੜਾ ਸਾਡੇ ਗਰੀਬ ਲੋਕ ਹੈ, ਇਹ ਲੱਗ ਜਾਂਦੇ ਆ, ਵਾਟਰ ਬਸਕ ਬਣਿਆ, ਤੜਕੇ ਟੂਟੀਆਂ ਖੁੱਲ੍ਹੀਆਂ ਹੀ ਚੱਲੀ ਜਾਂਦੀਆਂ। ਤੇ ਕੋਈ ਮਤਲਬ ਵੀ ਸਾਡੀਆਂ ਸਰਕਾਰਾਂ ਵੀ ਅਪੀਲਾਂ ਕਰਕੇ ਹੰਭ ਗਈਆਂ, ਸਮਾਜ ਸੇਵੀ ਲੋਕ ਵੀ ਅਪੀਲਾਂ ਕਰਕੇ ਹੰਭ ਗਏ, ਪਰ ਇਹ ਲੋਕ ਬਾਜ ਨਹੀਂ ਆਏ। ਹੁਣ ਇੰਟਰਲੋਕ ਤੇ ਪਾਣੀ ਚੜ੍ਹਿਆ ਫਿਰਦਾ, ਜਦੋਂ ਇਹ ਭਾਰੀ ਚੀਜ਼ ਚੜ੍ਹ ਗਈ ਤੇ ਇਹਨੇ ਬਹਿ ਜਾਣਾ। ਇਹ ਸਾਡੇ ਗਰੀਬ ਲੋਕਾਂ ਦੇ ਮਾੜੇ ਹਾਲ ਹਨ। ਅਸੀਂ ਦੱਸਣਾ ਚਾਹੁੰਦੇ ਹਨ ਕਿ ਇਹ ਜਿਹੜੇ ਸਾਡੇ ਲੋਕ ਆ ਛਪੜੀ ਨੂੰ ਬੰਦ ਕਰਨ ਦੀਆਂ ਗੱਲਾਂ ਕਰਦੇ ਆ, ਤੇ ਅਸੀਂ ਪੁੱਛਣਾ ਚਾਹੁੰਦੇ ਆ ਵੀ ਫੇਰ ਜਦੋਂ ਛਪੜੀ ਬੰਦ ਹੋ ਗਈ, ਫੇਰ ਤੁਸੀਂ ਕੀ ਕਰੋਗੇ? ਤਾਂ ਕੋਈ ਇਹਦੀ ਸਾਫ਼ ਸਫਾਈ ਵੱਲ ਧਿਆਨ ਨਹੀਂ, ਕਿਉਂਕਿ ਡੇਰਾ ਸੱਚਾ ਸੌਦਾ ਵਿੱਚ ਸਾਨੂੰ ਸਿਖਾਇਆ ਜਾਂਦਾ ਸਮਾਜ ਦੀ ਆਵਾਜ਼ ਚੱਕਣੀ, ਦੇਸ਼ ਦੀ ਆਵਾਜ਼ ਚੱਕਣੀ, ਮਾੜੇ ਲੋਕਾਂ ਨੂੰ ਮਾੜੇ ਲੋਕੀ ਕਹਿਣਾ, ਇਹ ਸਾਡਾ ਫਰਜ਼ ਹੈ। ਤਾਂ ਅਸੀਂ ਹੱਕ ਸੱਚ ਦੀ ਗੱਲ ਕਰਦੇ ਆਏ ਸੀ, ਕਰਦੇ ਰਵਾਂਗੇ। ਪਰ ਪਿੰਡ ਦੇ ਲੋਕ ਜਿਹੜੇ ਆਪਣੇ ਆਪ ਨੂੰ ਬੁੱਧੀਮਾਨ ਸਮਝਦੇ ਹਨ, ਆਪਣੇ ਆਪ ਨੂੰ ਗਿਆਨਵਾਨ ਸਮਝਦੇ ਹਨ, ਮੇਰੇ ਨਾਲ ਚਰਚਾ ਕਰੋ ਪੇਂਡੂ ਖੇਤਰ ਦੇ ਮੁੱਦਿਆਂ ਤੇ। ਮੈਂ ਖੁੱਲ੍ਹੇ ਮੰਚ ਦੇ ਉੱਤੇ ਇਹਨਾਂ ਨਾਲ ਚਰਚਾ ਕਰਨ ਨੂੰ ਤਿਆਰ ਹਾਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕ ਦਿਨ ਬੈਠੋ, ਮੇਰੇ ਨਾਲ ਚਰਚਾ ਕਰੋ, ਇਹ ਗੰਦੇ ਲੋਕਾਂ ਨੂੰ ਮੈਂ ਜਵਾਬ ਦੇਣ ਨੂੰ ਤਿਆਰ ਹਾਂ। ਤਾਂ ਵੇਖ ਸਕਦੇ ਆ ਤੁਸੀਂ, ਖਾਸ ਕਰਕੇ ਸਾਡਾ ਗਰੀਬ ਭਾਈਚਾਰਾ ਸਭ ਤੋਂ ਵੱਡੇ ਗੰਦੇ ਕੰਮ ਕਰਦਾ ਹਨ। ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਪੰਚਾਇਤਾਂ ਇਸ ਤੇ ਸਕੰਜਾ ਕਸਣ ਤੇ ਲੋਕ ਇਸ ਦੇ ਵੱਲ ਧਿਆਨ ਦੇਣ। ਜਿਹੜੇ ਸਮਾਜ ਸੇਵੀ ਲੋਕ ਆ, ਚੰਗੇ ਲੋਕ ਆ, ਅਸੀਂ ਧਿਆਨ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦਾ ਧਿਆਨ ਇਸ ਗੱਲ ਵੱਲ ਆਵੇ। ਤੇ ਜਿਹੜੇ ਛਪੜੀ ਨੂੰ ਬੰਦ ਕਰਨ ਦੀਆਂ ਗੱਲਾਂ ਕਰਦੇ ਆ, ਉਹ ਸਾਡੇ ਨਾਲ ਚਰਚਾ ਕਰਨ ਵੀ ਛਪੜੀ ਹਜੇ ਬੰਦ ਵੀ ਨਹੀਂ ਹੋਈ ਤੇ ਪਹਿਲਾਂ ਹੀ ਇਹ ਹਾਲਾਤ ਬਣੇ ਖੜੇ ਆ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।